ਸਤਿ ਸ਼੍ਰੀ ਅਕਾਲ ਜੀ, ਮੈਂ GS Dhillon, managing director, Udaan media and communications. ਦੋਸਤੋ, ਕੱਲ ਜਿਹੜਾ ਸਰਕਾਰ ਨੇ ਸ਼ੰਭੂ ਬਾਰਡਰ ਖੁਲਵਾਇਆ ਹੈ, ਜਿਹੜਾ ਸਾਡਾ ਰਸਤਾ ਖੁਲਵਾਇਆ, ਉਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ, ਕਿਉਂਕਿ ਇਸ ਰਸਤਾ ਬੰਦ ਹੋਣ ਨਾਲ ਜੋ ਪੰਜਾਬ ਦਾ ਨੁਕਸਾਨ ਹੋਇਆ ਹੈ, ਉਹਦਾ ਕੋਈ ਹਿਸਾਬ ਕਿਤਾਬ ਨਹੀਂ ਲਾਇਆ ਜਾ ਸਕਦਾ ਔਰ ਆਉਣ ਵਾਲਾ ਬਹੁਤ ਨੁਕਸਾਨ ਹੋਣ ਵਾਲਾ ਵੀ ਸੀਗਾ ਅਗਰ ਇਹ ਨਹੀਂ ਖੁਲਵਾਇਆ ਜਾਂਦਾ। ਤਾਂ ਮੈਂ ਪੰਜਾਬ ਸਰਕਾਰ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਇਹ ਸ਼ਲਾਘਾਯੋਗ ਕਦਮ ਕੀਤਾ। ਮੈਂ ਖੁਦ ਇੱਕ ਕਿਸਾਨ ਔਰ ਅਸੀਂ ਕਿਸਾਨਾਂ ਦੇ ਕੋਈ ਅਗੇਂਸਟ ਨਹੀਂ ਹੈਗੇ। ਮੈਂ ਆਲਵੇਜ਼ ਕਿਸਾਨਾਂ ਦੀਆਂ ਮੰਗਾਂ ਦੇ ਨਾਲ ਹੈ, ਪਰ ਸਾਡਾ ਕੋਈ ਤਰੀਕਾ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਜਿਸ ਤੇ ਆਮ ਜਨਤਾ ਨੂੰ ਕੋਈ ਵੀ ਤਕਲੀਫ ਨਾ ਹੋਵੇ, ਖਾਸ ਕਰਕੇ ਪੰਜਾਬ ਨੂੰ ਤਕਲੀਫ ਨਾ ਹੋਵੇ, ਪੰਜਾਬ ਦੇ ਨੌਜਵਾਨ ਨੂੰ ਤਕਲੀਫ ਨਾ ਹੋਵੇ। ਰਸਤੇ ਬੰਦ ਨਾਲ ਸਾਰਾ ਨੁਕਸਾਨ ਜਿਹੜਾ ਪੰਜਾਬ ਦਾ ਹੋ ਰਿਹਾ ਸੀ ਔਰ ਸਾਡਾ ਆਪਣਾ, ਅਸੀਂ ਖੁਦ ਆਪਣਾ ਹੀ ਨੁਕਸਾਨ ਕਰੀ ਜਾਂਦੇ ਹਾਂ। ਤਾਂ ਮੈਂ ਕਿਸਾਨ ਭਰਾਵਾਂ ਨੂੰ ਵੀ ਕਹੂੰਗਾ ਕਿ ਇਹਦੇ ਵਿੱਚ ਉਹ ਕੋਆਪਰੇਟ ਕਰਨ, ਗਵਰਨਮੈਂਟ ਨਾਲ ਮਿਲ ਕੇ ਗੱਲਬਾਤ ਕਰਨ ਔਰ ਆਪਣੀਆਂ ਮੰਗਾਂ ਗੱਲਬਾਤ ਰਾਹੀਂ ਮਨਾਉਣ। ਕਿਸਾਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਔਰ punjab ਗਵਰਨਮੈਂਟ ਦਾ ਬਹੁਤ ਸ਼ਲਾਘਾਯੋਗ ਕਦਮ ਹੈ ਜੀ। ਧੰਨਵਾਦ।